ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਨਿਊ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਿਰਫ ਔਰ ਸਿਰਫ ਲੜਕੀਆਂ ਦੇ ਨਵੇਂ ਰਿਸ਼ਤੇ। ਔਰ ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ, ਉਹਨਾਂ ਨੂੰ ਵੀ ਔਨ ਕਰ ਲਵੋ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਨਾ ਹੈ, ਤਾਂ ਜੋ ਸਾਡੇ ਕੋਲ ਹਰ ਰੋਜ਼ ਨਵੇਂ-ਨਵੇਂ ਪ੍ਰੋਫਾਈਲਸ ਪਹੁੰਚ ਰਹੇ ਨੇ ਲੜਕੀਆਂ ਦੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਤੁਹਾਨੂੰ ਘਰ ਬੈਠਿਆਂ ਹੀ ਮਿਲ ਸਕੇ ਔਰ ਤੁਸੀਂ ਘਰ ਬੈਠ ਕੇ ਹੀ ਰਿਸ਼ਤੇ ਮੈਚ ਕਰ ਸਕੋ। ਫਰਸਟ ਪ੍ਰੋਫਾਈਲ ਹੈ ਬ੍ਰਾਹਮਣ ਕਾਸਟ ਦੀ ਲੜਕੀ, ਤੀਹ ਨਵੰਬਰ ਦੋ ਹਜ਼ਾਰ ਤਿੰਨ ਦਾ ਜਨਮ, ਪੰਜ ਫੁੱਟ ਛੇ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਬੀਕਾਮ ਔਰ ਵਧੀਆ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੇ ਨੇ। ਲੜਕਾ ਵੀ ਇਹਨਾਂ ਨੂੰ ਵੈਲ ਸੈਟਲ ਫੈਮਿਲੀ ਤੋਂ ਹੀ ਚਾਹੀਦਾ ਹੈ ਜਿਹੜਾ ਮੰਗਲੀਕ ਹੋਵੇ, ਕਿਉਂਕਿ ਲੜਕੀ ਵੀ ਮੰਗਲੀਕ ਹੈ ਔਰ ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਲੁਧਿਆਣਾ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਚੁਰਾਸੀ ਸੈਂਤੀ ਬਾਨਵੇਂ ਜ਼ੀਰੋ ਸੱਤ ਛਿਆਹਠ, ਅੱਠ ਚਾਰ ਤਿੰਨ ਸੱਤ ਨੌਂ ਦੋ ਜ਼ੀਰੋ ਸੱਤ ਛੇ ਛੇ। ਨੈਕਸਟ ਹੈ ਕੈਨੇਡਾ ਦੇ ਵਿੱਚ ਪੀਆਰ ਅੰਮ੍ਰਿਤਧਾਰੀ ਲੜਕੀ, ਜਿਹੜੀ ਦਸਤਾਰ ਸਜਾਉਂਦੀ ਹੈ, ਜੂਨ ਦੋ ਹਜ਼ਾਰ ਦਾ ਜਨਮ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਇਨ ਬਿਜ਼ਨਸ ਮੈਨੇਜਮੈਂਟ, ਵਧੀਆ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਔਰ ਲੜਕਾ ਵੀ ਇਹਨਾਂ ਨੂੰ ਅੰਮ੍ਰਿਤਧਾਰੀ ਚਾਹੀਦਾ ਹੈ ਜਿਹੜਾ ਵੈਲ ਸੈਟਲ ਫੈਮਿਲੀ ਤੋਂ ਹੋਵੇ, ਕੈਨੇਡਾ ਦੇ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ। ਫੈਮਿਲੀ ਦਾ ਫੋਨ ਨੰਬਰ ਹੈ ਸੱਤ ਸੱਤ ਅੱਠ ਇਕ ਨੌਂ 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 ਛੇ ਨੌਂ ਨੌਂ, ਅੱਠ ਸੱਤ ਅੱਠ ਨੌਂ ਇੱਕ ਨੌਂ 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 ਛੇ ਨੌਂ ਨੌਂ। ਇਸ ਤੋਂ ਇਲਾਵਾ ਇਸ ਚੈਨਲ ਵਿੱਚ, ਯਾਨੀ ਕਿ ਨਿਊ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ, ਗਰੀਬ ਪਰਿਵਾਰ ਦੀਆਂ ਲੜਕੀਆਂ ਔਰ ਅਪਾਹਿਜ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕਾਸਟ ਲਗਾਈ ਜਾਂਦੀ ਹੈ। ਨੈਕਸਟ ਹੈ ਖੱਤਰੀ ਕਾਸਟ ਦੀ ਲੜਕੀ, ਉੱਨੀ ਸੌ ਉਨਾਨਵੇਂ ਦਾ ਜਨਮ ਹੈ ਇਹਨਾਂ ਦਾ, ਲੜਕੀ ਅਨਮੈਰਿਡ ਹੈ, ਪੰਜ ਫੁੱਟ ਤਿੰਨ ਇੰਚ ਇਹਨਾਂ ਦੀ ਹਾਈਟ ਹੈ, ਕੁਆਲੀਫਿਕੇਸ਼ਨ ਹੈ ਐਮਏ ਬੀਐਡ, ਵਧੀਆ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਔਰ ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਅਹਿਮਦਗੜ੍ਹ ਤੋਂ। ਇਹਨਾਂ ਦਾ ਫੋਨ ਨੰਬਰ ਹੈ ਨੌਂ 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 ਦੋ ਸੱਤ ਪੰਜ ਤਿੰਨ ਸੱਤ ਚਾਰ ਛੇ, ਨੜਿੰਨਵੇਂ ਨੌ ਸਤਾਈ ਤਰਵੰਜਾ ਸੱਤ ਛਿਆਲੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਕੋਲ ਤਲਾਕ ਵਾਲੀਆਂ ਲੜਕੀਆਂ ਔਰ ਲੜਕੇ, ਉਹਨਾਂ ਦੇ ਪ੍ਰੋਫਾਈਲਸ ਵੀ ਪਹੁੰਚੇ ਹੋਏ ਨੇ, ਜਿਹੜੇ ਹਿੰਦੂ ਔਰ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਨੇ ਔਰ ਜਿਨ੍ਹਾਂ ਦੀ ਏਜ ਹੈ ਜਿਹੜੀ ਉਹ ਪੈਂਤੀ ਸਾਲ ਤੋਂ ਲੈ ਕੇ ਬਤਾਲੀ ਪੰਤਾਲੀ ਸਾਲ ਤੱਕ ਹੈ। ਪੰਜਾਬ ਦੇ ਮੋਸਟਲੀ ਹਰੇਕ ਏਰੀਆਜ਼ ਦੇ ਵਿੱਚ ਨੇ ਉਹ ਪ੍ਰੋਫਾਈਲ ਔਰ ਜਿਨ੍ਹਾਂ ਦੇ ਵਿੱਚ ਸਰਕਾਰੀ ਜੋਬ, ਐਨ ਆਰ ਆਈ ਔਰ ਬਿਜ਼ਨਸ ਵੂਮਨ, ਇਸ ਤਰ੍ਹਾਂ ਦੇ ਪ੍ਰੋਫਾਈਲਸ ਨੇ, ਵੈਲ ਸੈਟਲ ਫੈਮਿਲੀ ਤੋਂ ਨੇ। ਕੁਝ ਲੇਡੀਜ਼ ਨੇ ਜਿਨ੍ਹਾਂ ਦੇ ਕੋਲ ਉਹਨਾਂ ਦੇ ਆਪਣੇ ਬੱਚੇ ਵੀ ਨੇ, ਬੇਟੀਆਂ ਜਾਂ ਬੇਟੇ। ਸੋ ਹਰ ਤਰ੍ਹਾਂ ਦੇ ਪ੍ਰੋਫਾਈਲਸ ਨੇ। ਜੇਕਰ ਤੁਸੀਂ ਉਹਨਾਂ ਨਾਲ ਵੀ ਆਪਣਾ ਮੈਚ ਕਰਨਾ ਚਾਹੁੰਦੇ ਹੋ ਤਾਂ ਜਿਹੜਾ ਨੀਚੇ ਨੰਬਰ ਦਿੱਤਾ ਹੋਇਆ ਹੈ ਪਚੱਤਰ ਅੱਠ ਤਿਰਾਨਵੇਂ ਬਹੱਤਰ ਇੱਕ ਬਾਹਠ, ਇਸ ਨੰਬਰ ਤੇ ਤੁਸੀਂ ਸਿਰਫ ਆਪਣਾ ਬਾਇਓਡਾਟਾ ਭੇਜਣਾ ਹੈ ਔਰ ਫੋਟੋ ਭੇਜਣੀ ਹੈ ਔਰ ਫੋਨ ਕਾਲ ਨਹੀਂ ਕਰਨਾ ਹੈ। ਜਿਹੜੇ ਵੀ ਸਾਡੇ ਕੋਲ ਰਿਸ਼ਤੇ ਆਏ ਹੋਏ ਨੇ, ਅਸੀਂ ਉਹਨਾਂ ਦੇ ਨਾਲ ਮੈਚ ਕਰਕੇ ਤੇ ਤੁਹਾਨੂੰ ਉਹਨਾਂ ਦੀ ਇਨਫੋਰਮੇਸ਼ਨ ਦੇ ਦੇਵਾਂਗੇ।
ਨੈਕਸਟ ਹੈ ਰਾਮਦਾਸੀਆ ਸਿੱਖ ਕਾਸਟ ਦੀ ਲੜਕੀ, ਦਸ ਅਪ੍ਰੈਲ ਉੱਨੀ ਸੌ ਇਕਾਨਵੇਂ ਦਾ ਜਨਮ, ਪੰਜ ਫੁੱਟ ਇੱਕ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਟੈਕ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਨਿਊਜ਼ੀਲੈਂਡ ਵਿੱਚ ਸੈਟਲ ਹੈ ਔਰ ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਲੜਕਾ ਵੈਲ ਸੈਟਲ ਫੈਮਿਲੀ ਤੋਂ ਚਾਹੀਦਾ ਹੈ, ਜਿਹੜਾ ਅੰਮ੍ਰਿਤਧਾਰੀ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਰੋਪੜ ਏਰੀਆ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ ਚੁਰਾਨਵੇਂ ਛੇ ਤੀਹ ਪੱਚੀ ਸੱਤ ਸੌ ਨੌਂ, ਨੌਂ ਚਾਰ ਛੇ ਤਿੰਨ ਜ਼ੀਰੋ ਦੋ ਪੰਜ ਸੱਤ ਜ਼ੀਰੋ ਨੌਂ। ਐਡ ਪਾਉਣ ਵਾਸਤੇ ਜੇਕਰ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ, ਤਾਂ ਇਹ ਜੋ ਨੰਬਰ ਹੈ WhatsApp ਵਾਲਾ, ਪੰਜ ਸੱਤ ਅੱਠ ਨੌਂ ਤਿੰਨ ਸੱਤ ਦੋ ਇੱਕ ਛੇ ਦੋ, ਇਸ ਨੰਬਰ ਤੇ ਸਿਰਫ ਤੁਸੀਂ ਮੈਸੇਜ ਕਰਨਾ ਹੈ ਜਾਂ ਬਾਇਓਡਾਟਾ ਭੇਜਣਾ ਹੈ ਔਰ ਫੋਨ ਕਾਲ ਨਹੀਂ ਕਰਨਾ ਹੈ। ਨੈਕਸਟ ਹੈ ਮਜਬੀ ਸਿੱਖ ਕਾਸਟ ਦੀ ਲੜਕੀ, ਉਮਰ ਹੈ ਇਹਨਾਂ ਦੀ ਚੌਵੀ ਸਾਲ, ਪਲੱਸ ਟੂ ਪਾਸ ਨੇ, ਨਾਲ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕੀਤਾ ਹੈ। ਫਾਦਰ ਇਹਨਾਂ ਦੇ ਸਰਕਾਰੀ ਜੌਬ ਤੇ ਨੇ, ਮਦਰ ਹਾਊਸ ਵਾਈਫ ਨੇ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਅੰਮ੍ਰਿਤਸਰ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਹੈ ਪਚਾਸੀ ਨੌਂ ਪਚੱਤਰ ਇਕਤਾਲੀ ਇੱਕ ਸੌ ਛੇ, ਅੱਠ ਪੰਜ ਨੌਂ ਸੱਤ ਪੰਜ ਚਾਰ ਇੱਕ ਇੱਕ ਜ਼ੀਰੋ ਛੇ। ਨੈਕਸਟ ਹੈ ਵੈਲ ਸੈਟਲ ਫੈਮਿਲੀ ਤੋਂ ਲੜਕੀ ਦਾ ਰਿਸ਼ਤਾ। ਲੜਕੀ ਦੀ ਫੈਮਿਲੀ ਯੂ ਐਸ ਏ ਵਿੱਚ ਹੈ, ਕੈਲੀਫੋਰਨੀਆ ਵਿੱਚ। ਲੜਕੀ ਦਾ ਜੋ ਜਨਮ ਤਰੀਕ ਹੈ, ਉਹ ਹੈ ਵੀਹ ਜੂਨ ਉੱਨੀ ਸੌ ਛਿਆਨਵੇਂ। ਹਾਈਟ ਹੈ ਇਹਨਾਂ ਦੀ ਪੰਜ ਫੁੱਟ ਤਿੰਨ ਇੰਚ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਔਰ ਇੱਕ ਡਿਪਲੋਮਾ ਕੀਤਾ ਹੈ। ਕਾਸਟ ਹੈ ਇਹਨਾਂ ਦੀ ਬਾਵਾ ਔਰ ਲੜਕੀ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੀ ਹੈ। ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਸਿਰਫ ਯੂ ਐਸ ਏ ਵਿੱਚ ਪੀ ਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ ਔਰ ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਤਿੰਨ ਅੱਠ ਛੇ ਜ਼ੀਰੋ ਅੱਠ ਜ਼ੀਰੋ ਪੰਜ ਪੰਜ ਚਾਰ ਚਾਰ, ਅੱਠ ਤਿੰਨ ਛੇ ਜ਼ੀਰੋ ਅੱਠ ਜ਼ੀਰੋ ਪੰਜ ਪੰਜ ਤਿੰਨ ਚਾਰ। ਨੈਕਸਟ ਹੈ ਕੈਨੇਡਾ ਦੇ ਵਿੱਚ ਪੀਆਰ ਲੜਕੀ, ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਲੜਕੀ ਕੈਨੇਡਾ ਪੁਲਿਸ ਦੇ ਵਿੱਚ ਜੌਬ ਕਰਦੀ ਹੈ ਔਰ ਜਨਮ ਤਰੀਕ ਹੈ ਇਹਨਾਂ ਦੀ ਚੌਵੀ ਅਕਤੂਬਰ ਉੱਨੀ ਸੌ ਚੁਰਾਨਵੇਂ। ਹਾਈਟ ਹੈ ਇਹਨਾਂ ਦੀ ਪੰਜ ਫੁੱਟ ਸੱਤ ਇੰਚ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ। ਫਾਦਰ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ, ਮਦਰ ਇਹਨਾਂ ਦੇ ਸਰਕਾਰੀ ਜੌਬ ਕਰਦੇ ਨੇ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਕੈਨੇਡਾ ਵਿੱਚ ਪੀਆਰ ਹੈ ਔਰ ਇੱਕ ਇੰਡੀਆ ਵਿੱਚ ਹੈ ਔਰ ਲੜਕੀ ਦਾ ਥੋੜੇ ਟਾਈਮ ਦਾ ਡਾਈਵੋਰਸ ਹੋਇਆ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਬਟਾਲਾ ਏਰੀਆ ਤੋਂ ਔਰ ਇਹ ਜੋ ਫੋਨ ਨੰਬਰ ਦਿੱਤਾ ਹੋਇਆ ਹੈ WhatsApp ਵਾਲਾ, ਪੰਜ ਸੱਤ ਅੱਠ ਨੌਂ ਤਿੰਨ ਸੱਤ ਦੋ ਇੱਕ ਛੇ ਦੋ, ਸੱਤ ਪੰਜ ਅੱਠ ਨੌਂ ਤਿੰਨ ਸੱਤ ਦੋ ਇੱਕ ਛੇ ਦੋ, ਇਸ ਨੰਬਰ ਤੇ ਤੁਸੀਂ ਸਿਰਫ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਮੈਸੇਜ ਕਰਨਾ ਹੈ ਔਰ ਫੋਨ ਕਾਲ ਨਹੀਂ ਕਰਨਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਆਪਣੀ ਬੇਟੀ ਦੀ ਜਾਂ ਸਿਸਟਰ ਦੇ ਰਿਸ਼ਤੇ ਦੀ ਐਡ ਪਵਾਉਣੀ ਚਾਹੁੰਦੇ ਹੋ, ਤਾਂ ਤੁਹਾਡੀ ਐਡ ਤੁਹਾਡੇ ਫੋਨ ਨੰਬਰ ਦੇ ਸਮੇਤ ਹੀ ਪਾਈ ਜਾਂਦੀ ਹੈ, ਯਾਨੀ ਕਿ ਫੈਮਿਲੀ ਦੇ ਫੋਨ ਨੰਬਰ ਸਮੇਤ। ਔਰ ਐਡ ਪਵਾਉਣ ਲਈ ਤੁਸੀਂ ਆਪਣਾ ਪੂਰਾ ਬਾਇਓਡਾਟਾ ਇਸ ਨੰਬਰ ਤੇ ਭੇਜਣਾ ਹੈ ਜੋ ਸਕਰੀਨ ਉੱਪਰ ਦਿੱਤਾ ਗਿਆ ਹੈ, ਪੰਜ ਸੱਤ ਅੱਠ ਨੌਂ ਤਿੰਨ ਸੱਤ ਦੋ ਇੱਕ ਛੇ ਦੋ। ਗਰੀਬ ਪਰਿਵਾਰ ਦੀਆਂ ਲੜਕੀਆਂ ਔਰ ਅਪਾਹਿਜ ਲੜਕੀਆਂ ਦੇ ਰਿਸ਼ਤੇ, ਉਹਨਾਂ ਦੀ ਜਿਹੜੀ ਐਡ ਹੈ, ਉਹ ਬਿਲਕੁਲ ਫ੍ਰੀ ਆਫ ਕਾਸਟ ਲਗਾਈ ਜਾਂਦੀ ਹੈ।
ਨੈਕਸਟ ਹੈ ਖੱਤਰੀ ਕਾਸਟ ਦੀ ਲੜਕੀ, ਡੇਟ ਆਫ ਬਰਥ ਹੈ ਇੱਕ ਜੁਲਾਈ ਉੱਨੀ ਸੌ ਅਠਾਨਵੇਂ, ਹਾਈਟ ਹੈ ਪੰਜ ਫੁੱਟ ਦੋ ਇੰਚ, ਕੁਆਲੀਫਿਕੇਸ਼ਨ ਹੈ ਐਮਐਸਸੀ IT ਔਰ ਬੀਐਡ। ਹੁਸ਼ਿਆਰਪੁਰ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਵੈਲ ਸੈਟਲ ਫੈਮਿਲੀ ਤੋਂ ਚਾਹੀਦਾ ਹੈ, ਜਿਹੜਾ ਬਿਜ਼ਨਸਮੈਨ ਹੋਵੇ ਜਾਂ ਕੋਈ ਸਰਕਾਰੀ ਜੋਬ ਹੋਵੇ ਜਾਂ ਕੋਈ ਵਧੀਆ ਪ੍ਰਾਈਵੇਟ ਜੋਬ ਤੇ ਹੋਵੇ ਔਰ ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਏਰੀਆ ਤੋਂ। ਇਹਨਾਂ ਨੂੰ ਹੁਸ਼ਿਆਰਪੁਰ ਦੇ ਆਸ-ਪਾਸ ਤੋਂ ਹੀ ਰਿਸ਼ਤਾ ਚਾਹੀਦਾ ਹੈ, ਯਾਨੀ ਕਿ ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ, ਫਗਵਾੜਾ, ਕਪੂਰਥਲਾ, ਇਸ ਏਰੀਆ ਤੋਂ। ਫੈਮਿਲੀ ਦੇ ਦੋ ਫੋਨ ਨੰਬਰ ਨੇ। ਪਹਿਲਾ ਹੈ ਅਠਾਨਵੇਂ ਛਿਹੱਤਰ ਪੰਜਾਹ ਛਿਆਹਠ ਪੰਦਰਾਂ, ਦੂਸਰਾ ਹੈ ਉਨਾਸੀ ਤਿਹੱਤਰ ਉਨਾਸੀ ਅਠਾਹਠ ਬਾਈ। ਇਹ ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਨੈਕਸਟ ਹੈ ਰਾਮਦਾਸੀਆ ਸਿੱਖ ਕਾਸਟ ਦੀ ਲੜਕੀ। ਇਹਨਾਂ ਦੀ ਡੇਟ ਆਫ ਬਰਥ ਹੈ ਦਸ ਅਪ੍ਰੈਲ ਉੱਨੀ ਸੌ ਇਕਾਨਵੇਂ, ਹਾਈਟ ਹੈ ਇਹਨਾਂ ਦੀ ਪੰਜ ਫੁੱਟ ਇੱਕ ਇੰਚ, ਕੁਆਲੀਫਿਕੇਸ਼ਨ ਬੀਟੈਕ ਔਰ ਲੜਕਾ ਇਹਨਾਂ ਨੂੰ ਵੈਲ ਸੈਟਲ ਫੈਮਿਲੀ ਤੋਂ ਚਾਹੀਦਾ ਹੈ, ਜਿਹੜਾ ਅੰਮ੍ਰਿਤਧਾਰੀ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਰੋਪੜ ਏਰੀਆ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਚੁਰਾਨਵੇਂ ਛੇ ਤੀਹ ਪੱਚੀ ਸੱਤ ਸੌ ਨੌਂ, nine four six three zero two five seven zero nine। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਸਾਡੇ ਕੋਲ ਜਿੰਨੇ ਵੀ ਪ੍ਰੋਫਾਈਲਸ ਹੁੰਦੇ ਨੇ, ਉਹ ਸਾਡੇ ਕੋਲ ਡਾਇਰੈਕਟ ਹੁੰਦੇ ਨੇ। ਸਾਡਾ ਕਿਸੇ ਵੀ ਮੈਰਿਜ ਬਿਊਰੋ ਨਾਲ ਕੋਈ ਵੀ ਕੰਟੈਕਟ ਨਹੀਂ ਹੈ। ਅਗਰ ਤੁਹਾਨੂੰ ਕੋਈ ਵੀ ਵਿਚੋਲਾ ਜਾਂ ਕੋਈ ਵੀ ਹੋਰ ਬਾਹਰੋਂ ਕੋਈ ਕਾਲ ਕਰਦਾ ਹੈ, ਤੁਹਾਡੇ ਤੋਂ ਪੈਸਿਆਂ ਦੀ ਮੰਗ ਕਰਦਾ ਹੈ ਤਾਂ ਜਾਂ ਉਹ ਸਾਡਾ ਨਾਮ ਲੈਂਦਾ ਹੈ ਕਿ ਅਕਾਲ ਰੂਪ ਮੈਰਿਜ ਬਿਊਰੋ ਵਾਲਿਆਂ ਨੇ ਭੇਜਿਆ ਹੈ, ਤਾਂ ਤੁਸੀਂ ਉਹਨਾਂ ਤੇ ਬਿਲਕੁਲ ਵੀ ਯਕੀਨ ਨਹੀਂ ਕਰਨਾ, ਕਿਉਂਕਿ ਸਾਡਾ ਕਿਸੇ ਵੀ ਪਰਸਨ ਦੇ ਨਾਲ ਕੋਈ ਵੀ ਲਿੰਕ ਨਹੀਂ ਹੈ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਪ੍ਰੋਫਾਈਲਸ ਨੇ ਔਰ ਐਸੇ ਲੋਕ ਨੇ ਜਿਹੜੇ ਆਪਣੀ ਐਡ ਨਹੀਂ ਪਵਾਉਣੀ ਚਾਹੁੰਦੇ, ਉਹਨਾਂ ਦੀ ਉਹਨਾਂ ਦੀਆਂ ਪ੍ਰੋਫਾਈਲਾਂ ਵੀ ਸਾਡੇ ਕੋਲ ਅਵੇਲੇਬਲ ਨੇ। ਔਰ ਜੇਕਰ ਤੁਹਾਨੂੰ ਬਿਨਾਂ ਐਡ ਤੋਂ ਰਿਸ਼ਤਾ ਚਾਹੀਦਾ ਹੈ, ਤਾਂ ਵੀ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ ਔਰ ਜੇਕਰ ਤੁਸੀਂ ਐਡ ਪਾਉਣੀ ਚਾਹੁੰਦੇ ਹੋ, ਤਾਂ ਤੁਸੀਂ ਪੂਰਾ ਬਾਇਓਡਾਟਾ ਭੇਜਣਾ ਹੈ ਔਰ ਤੁਹਾਡੀ ਜਲਦੀ ਹੀ ਜਿਹੜੀ ਐਡ ਉਹ ਪਬਲਿਸ਼ ਕੀਤੀ ਜਾਵੇਗੀ। ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.